ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭੈਣ ਭਰਾਵਾਂ ਨੂੰ, ਅੱਜ ਖਬਰਾਂ ਚੱਲੀਆਂ ਜਾਂਦੀਆਂ, ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਊਗਾ, ਆਪਣਾ ਉੱਤੇ ਟਾਈਟਲ ਵੀ ਲਿਖਿਆ ਹੋਇਆ, ਸਭ ਨੂੰ ਪਤਾ ਹੀ ਲੱਗ ਗਿਆ ਹੋਊਗਾ ਆਪਾਂ ਕੀ ਟਾਈਟਲ ਲਿਖਿਆ ਤੇ ਕਿਹਦੇ ਵਿਸ਼ੇ ਤੇ ਆਪਾਂ ਗੱਲ ਕਰਨੀ। ਇੱਕ ਤਾਂ ਸਾਰੇ ਜਾਣੇ ਐਂ ਦੱਸਿਓ ਵੀ ਕਿਹਨੂੰ ਕਿਹਨੂੰ ਅੱਜ ਸਵਾਦ ਆਇਆ। ਜਿਹਨੂੰ ਜਿਹਨੂੰ ਸਵਾਦ ਆਇਆ ਨਾ, ਉਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਦਿਓ। ਜਿਹੜੀ ਭੈਣ ਨੇ ਕੰਗਣਾ ਦੇ ਥਾਪੜਾ ਮਾਰਿਆ ਨਾ, ਮੈਂ ਕਹਿੰਦਾ ਯਾਰ ਵੀ ਅੱਜ ਸਵਾਦ ਆ ਗਿਆ। ਉਹ ਵੀਡੀਓ ਦੇਖ ਕੇ ਫੁੱਲ ਸਵਾਦ ਆ ਗਿਆ। ਮੈਂ ਕਹਿੰਦਾ ਭੈਣ ਦੀ ਜੁਗ ਜੁਗ ਜੀਵੇ ਯਾਰ, ਜਿੱਥੇ ਕਿਤੇ ਉਹਨੂੰ ਲੋੜ ਹੋਵੇ ਹੁਣ ਆਪਣੀ ਕਿਸਾਨ ਜਥੇਬੰਦੀਆਂ ਉਹਨਾਂ ਦਾ ਜ਼ਰੂਰ ਸਾਥ ਦੇਵੇ। ਉਹਨੇ ਇੱਕ ਬਦਲਾ ਲੈਤਾ। ਕਾਹਦਾ ਬਦਲਾ ਲੈਤਾ? ਜਦੋਂ ਉਹ ਧਰਨੇ ਵੇਲੇ ਉਹ ਕਹਿੰਦੀ ਹੁੰਦੀ ਸੀਗੀ ਵੀ 100-100 ਰੁਪਈਆ ਲੈ ਕੇ ਇਹ ਬੁੜੀਆਂ ਆਉਂਦੀਆਂ ਨੇ, ਉਹਦੇ ਮਨ ਦੇ ਵਿੱਚ ਗੱਲ ਸੀਗੀ ਵੀ ਇਹ ਸਾਡੀਆਂ ਬੁੜੀਆਂ ਨੂੰ ਆਖਿਆ, ਹੋ ਸਕਦਾ ਉਹਦੀ ਮਾਂ ਵੀ ਵਿੱਚ ਹੋਵੇ ਵਿਚਾਰੀ ਦੀ, ਜਿਹਨੇ ਅੱਜ ਕੰਗਣਾ ਦੇ ਥਾਪੜਾ ਮਾਰਿਆ ਗਾ। ਤੇ ਤਾਂ ਕਰਕੇ ਉਹਦੇ ਵਿੱਚ ਅਣਖ ਸੀ, ਜ਼ਮੀਰ ਸੀ। ਇਹ ਉਹੀ ਕੰਮ ਕਰ ਸਕਦੇ ਆ ਜਿਨ੍ਹਾਂ ਦੀ ਜਾਗਦੀ ਜ਼ਮੀਰ ਹੁੰਦੀ ਆ ਬਾਈ। ਜ਼ਮੀਰ ਵਾਲੇ, ਅਣਖ ਵਾਲੇ ਇਹੋ ਜਿਹੇ ਕੰਮ ਕਰ ਸਕਦੇ ਆ, ਨਹੀਂ ਕੋਈ ਵੀ ਨਹੀਂ ਕੰਮ ਕਰ ਸਕਦਾ। ਜਿੰਨੇ ਭਰਾ ਆਪਣਾ ਲਾਈਵ ਦੇਖਣਗੇ ਜਾਂ ਦੇਖ ਰਹੇ ਨੇ, ਉਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਤੱਕ ਇਹ ਮੈਸੇਜ ਹੀ ਹੈ ਇੱਕ ਕੁੜੀਆਂ ਦੇ ਲਈ। ਆਪਾਂ ਰੀਲਾਂ ਤੇ ਹੋਰ ਗੰਦ ਵੀ ਅੱਧੇ ਕੱਪੜੇ ਪਾ ਕੇ ਨੱਚੀ ਜਾਂਦੀਆਂ ਕੁੜੀਆਂ, ਆਪਾਂ ਉਹਨਾਂ ਨੂੰ ਦੇਖਿਆ ਨੇ, ਉਹਨਾਂ ਦੇ ਰੀਲਾਂ ਸ਼ੇਅਰ ਕਰੇ ਨਾ, ਚੰਗੀ ਵੀਡੀਓ ਸ਼ੇਅਰ ਕਰਿਆ ਕਰੋ। ਇਹੋ ਜਿਹੀ ਭੈਣ ਦੀ ਸਪੋਰਟ ਕਰਨੀ ਬਣਦੀ ਹੈ ਬਾਈ, ਜ਼ਰੂਰ ਕਰਾਂਗੇ। ਤੇ ਮੈਂ ਕਹਿੰਦਾ ਬਹੁਤ ਵੱਡੀ ਉਮਰ ਹੋ ਗਈ ਜਿਹਨੇ ਇੱਕ ਲੱਪੜ ਨਾਲ ਅਣਖ ਜਗਾਈ ਆ ਨਾ, ਜ਼ਮੀਰ ਜਗਾਈ ਆ। ਦੇਖੋ, ਆਹ ਘੱਲੂਘਾਰੇ ਚੱਲੀ ਜਾਂਦੇ ਸੀ, ਉਦੋਂ ਆਪਣੇ ਸਿੱਖ ਭਾਈਆਂ ਨੇ ਆਪਣੀ ਸਿਰ ਤੇ ਪੱਗ ਰੱਖੀ ਸੀ ਆਹ ਦਿਨਾਂ ਦੇ ਵਿੱਚ। ਉਹੀ ਗੱਲ ਫੇਰ ਉਸ ਭੈਣ ਨੇ ਕਰਤੀ, ਕੰਗਣਾ ਦੇ ਥਾਪੜਾ ਲਾ ਕੇ ਪੰਜਾਬੀਆਂ ਦੀ ਹੋਰ ਪੱਗ ਨੂੰ ਉੱਚਾ ਲੈ ਕੇ ਗਈ ਆ, ਹੋਰ ਮਾਣ ਬਖਸ਼ਿਆ ਇਸ ਪੱਗ ਨੂੰ। ਇਹ ਬਾਈ ਜਾਗਦਿਆਂ ਜ਼ਮੀਰਾਂ ਵਾਲੇ ਕੰਮ ਕਰ ਸਕਦੇ ਆ। ਵੀ ਮੇਰੇ ਕੋਲੇ ਸ਼ਬਦ ਨਹੀਂ ਉਸ ਭੈਣ ਨੂੰ ਕਹਿਣ ਦੇ ਲਈ, ਜੋ ਉਹਨਾਂ ਨੇ ਕੰਮ ਕੀਤਾ ਗਾ। ਬਹੁਤ ਵਧੀਆ ਕੰਮ ਆ, ਸ਼ਲਾਘਾਯੋਗ ਕੰਮ ਆ। ਹਰ ਇੱਕ ਦੇ ਵਿੱਚ ਇਹੀ ਭੈਣਾਂ ਦੇ ਵਿੱਚ, ਭਰਾਵਾਂ ਦੇ ਵਿੱਚ ਜਜ਼ਬਾ ਚਾਹੀਦਾ ਵੀ ਆਪਣੇ ਬਦਲੇ ਦੀ ਜੇ ਕੋਈ ਗਲਤ ਬੋਲਦਾ ਤਾਂ ਉਹਨੂੰ ਆਪਾਂ ਬਦਲੇ ਦੇ ਰੂਪ ਦੇ ਵਿੱਚ ਲੈ ਸਕੀਏ। ਅਣਖ ਦੀ ਗੱਲ ਹੁੰਦੀ ਆ, ਉਹਨੇ ਆਪਦੀ ਅਣਖ ਜਗਾਤੀ ਅੱਜ, ਤੇ ਉਹਦੇ ਨਾਲ ਵੀ ਸਾਰਾ ਪੰਜਾਬ ਖੜੂ। ਇਹ ਨਹੀਂ ਹੈਗਾ ਵੀ ਨਹੀਂ ਖੜਦਾ, ਸਾਰੇ ਬੰਦੇ ਉਹਦੇ ਨਾਲ ਖੜਨਗੇ ਹੱਕ ਦੇ ਵਿੱਚ। ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਦੀ ਸਪੋਰਟ ਕਰੀ ਜਾਂਦੇ, ਹਮਾਇਤ ਕਰੀ ਜਾਂਦੇ ਆ। ਜਦੋਂ ਕਿਤੇ ਮਾੜੀ ਜਿਹੀ ਵੀ ਆਵਾਜ਼ ਵੱਜ ਗਈ ਉਹਦੇ ਭੈਣ ਦੇ ਲਈ, ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਇਕੱਠ ਹੋਇਆ ਸੀ ਮੁੰਡਾ ਦਾ, ਸ਼ਾਇਦ ਐਡੀ ਦੁਨੀਆ ਨੇ ਇਕੱਠ ਕਰ ਦੇਣਾ ਗਾ। ਤੇ ਜਿੰਨੇ ਵੀ ਭਰਾ ਆਪਣਾ ਲਾਈਵ ਦੇਖ ਰਹੇ ਨੇ, ਲਾਈਵ ਨੂੰ ਸ਼ੇਅਰ ਕਰ ਲਿਓ ਤੇ ਕੀਹਨੂੰ ਕੀਹਨੂੰ ਸਵਾਦ ਆਇਆ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ। ਜ਼ਮੀਰਾਂ ਜਗਾ ਕੇ ਰੱਖਿਆ ਕਰੋ, ਅਣਖ ਦੀ ਗੱਲ ਕਰਿਆ ਕਰੋ, ਹਨਾ। ਅਣਖ ਦੀ ਗੱਲ ਕਰਕੇ ਅੱਜ ਉਹਨੇ ਭੈਣ ਨੇ ਕੰਗਣਾ ਦੇ ਥਾਪੜਾ ਮਾਰਿਆ। ਦੇਖੋ, ਰਿਸਕ ਬਹੁਤ ਵੱਡਾ, ਇੱਕ ਐਮਪੀ ਦੇ ਥਾਪੜਾ ਮਾਰਨਾ ਬਹੁਤ ਵੱਡੀ ਗੱਲ ਆ। ਜਿਵੇਂ ਆਹ ਘੱਲੂਘਾਰਿਆਂ ਦੇ ਵਿੱਚ ਆਪਣੇ ਯੋਧਿਆਂ ਨੇ ਆਪਣੀ ਜਿਹੜੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸੀ ਆ, ਉਹੀ ਅੱਜ ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਕੀਤੀ ਆ ਭੈਣ ਨੇ ਕੰਗਣਾ ਦੇ ਥਾਪੜਾ ਮਾਰ ਕੇ। ਹੁਣ ਤੁਸੀਂ ਵੀਰੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਕਮੈਂਟ ਆ ਜਿਹੜੀ ਆਪਣੀ ਰਾਏ ਹੈਗੀ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।